ਹਾਂਜੀ, ਕੀ ਹਾਲ ਹੈ ਦੋਸਤੋ? ਦੋਸਤੋ, ਜਿਹੜੀਆਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਇਹ ਉੱਤਰ ਪ੍ਰਦੇਸ਼ ਦੇ ਮੇਰਠ ਸ਼ਹਿਰ ਦੀਆਂ ਹੈਗੀਆਂ ਤਸਵੀਰਾਂ ਜੀ ਇਹ, ਜਿਸ ਦੇ ਵਿੱਚ ਕਾਵੜ ਲੈ ਕੇ ਜਾ ਰਹੇ ਜੋ ਕਾਵੜੀਏ ਹੈਗੇ ਆ, ਉਹਨਾਂ ਦੇ ਵੱਲੋਂ ਇੱਕ ਵਿਸ਼ੇਸ਼ ਸਮੁਦਾਇ ਦੇ ਲੋਕ ਹੈ ਜਿਹੜੇ ਗੱਡੀ 'ਚ ਬੈਠੇ ਸਨ, ਉਹਨਾਂ ਦੀ ਗੱਡੀ ਦੀ ਭੰਨ ਤੋੜ ਕੀਤੀ ਗਈ ਹੈ ਅਤੇ ਕੁੱਟਮਾਰ ਵੀ ਕੀਤੀ ਗਈ ਹੈ। ਦੋਸਤੋ, ਹਾਲੇ ਤੱਕ ਮਸਲਾ ਜਿਹੜਾ ਨਹੀਂ ਪਤਾ ਲੱਗਿਆ ਹੈਗਾ ਵੀ ਕੀ ਕਾਰਨ ਹੈਗਾ ਵੀ ਕਾਵੜੀਆਂ ਦੇ ਵੱਲੋਂ ਜੋ ਗੱਡੀ ਭੰਨੀ ਗਈ ਹੈ ਅਤੇ ਕੁੱਟਮਾਰ ਕੀਤੀ ਗਈ ਹੈ, ਇਹਦੇ ਕਾਰਨ ਨੇ ਜਿਹੜੇ ਹਜੇ ਤੱਕ ਨਹੀਂ ਪਤਾ ਲੱਗੇ ਹਨ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਾਰ ਦੇ ਵਿੱਚ ਹੀ ਹਜੇ ਜੋ ਲੋਕ ਹੈਗੇ ਨੇ ਉਹ ਵਿੱਚ ਬੈਠੇ ਨੇ। ਦੇਖੋ ਤੁਸੀਂ, ਇੱਕੋਦਮ ਨਿਕਲ ਕੇ ਭੱਜ ਰਹੇ ਨੇਗੇ, ਕੋਈ ਸਿੱਧਾ ਭੱਜ ਰਿਹਾ, ਕੋਈ ਦੂਸਰੀ ਸਾਈਡ ਤੋਂ ਭੱਜ ਰਿਹਾ ਅਤੇ ਲਗਾਤਾਰ ਡੰਡੇ ਆ ਜਿਹੜੇ ਕਾਰਾਂ ਦੇ ਮਾਰੇ ਜਾ ਰਹੇ ਨੇ। ਦੋਸਤੋ, ਇੱਥੇ ਮੈਂ ਇੱਕ ਗੱਲ ਠੀਕ ਹੈ ਜ਼ਰੂਰ ਕਹਿਣੀ ਚਾਹੁੰਦਾ ਵੀ ਇਸ ਨੂੰ ਧਰਮ ਦੇ ਨਾਂ ਨਾਲ ਜੁੜਿਆ ਜਾਵੇ ਯਾਨੀ ਕਿ, ਪਰ ਇੱਕ ਗੱਲ ਜ਼ਰੂਰ ਹੈਗੀ ਹੈ ਵੀ ਜੇਕਰ ਕਿਸੇ ਦੀ ਕੋਈ ਗਲਤੀ ਹੈਗੀ ਹੈ, ਕਿਸੇ ਤੋਂ ਕੋਈ ਗਲਤੀ ਹੋਈ ਹੈ, ਤਾਂ ਉਸ ਦਾ ਬੈਠ ਕੇ ਹੈ ਜਿਹੜਾ ਨਿਪਟਾਰਾ ਕੀਤਾ ਜਾ ਸਕਦਾ, ਭੰਨ ਤੋੜ ਲੜਾਈ ਹੱਲ ਨਹੀਂ ਹੈ।